ਹਾਂਜੀ ਕਿਸਾਨ ਭਰਾਵੋ, ਅੱਜ ਆਪਣੇ ਕੋਲੇ ਜਿਹੜਾ ਟਰੈਕਟਰ ਆ ਸਵਰਾਜ ਅੱਠ ਸੌ ਪਚਵੰਜਾ, ਉੱਨੀ ਸੌ ਨੜਿਨਵੇਂ ਮਾਡਲ ਹੈ ਜੀ, ਪੰਜਾਬ ਨੰਬਰ ਆ, ਡਬਲ ਕਲੱਚ, ਇੰਜਨ ਗੇਅਰ ਦਾ ਸਾਰਾ ਟਰੈਕਟਰ ਓਕੇ ਆ। ਵਾਹ ਕੇ ਚਲਾ ਕੇ ਦੇਖ ਸਕਦੇ ਹੋ, ਕਿਰਲੋਸਕਰ ਦਾ ਇੰਜਨ ਆ ਜੀ। ਕੰਡੀਸ਼ਨ ਚੈੱਕ ਕਰ ਸਕਦੇ ਹੋ ਤੁਸੀਂ। ਪੱਕੇ ਟਾਇਰ ਆ, ਤੀਹ ਪੈਂਤੀ ਕੁ ਪੈਸੇ, ਤੀਹ ਕੁ ਪੈਸੇ ਮੰਨੋ, ਬਾਕੀ ਤੁਹਾਡੇ ਸਾਹਮਣੇ ਆ ਜੀ। ਪੰਜਾਬ ਨੰਬਰ ਹੈ, ਨੜਿਨਵੇਂ ਮਾਡਲ ਆ, ਨਾਭੀ ਰੰਗ ਦੇ ਵਿੱਚ ਹੈ ਜੀ ਇਹ। ਇਹ ਟਰੈਕਟਰਾਂ ਦਾ ਖਰਚਾ ਬਹੁਤ ਜ਼ਿਆਦਾ ਘੱਟ ਆ ਡੀਜ਼ਲ ਦਾ। ਜਿਹੜੇ ਵੀਰਾਂ ਨੇ ਵਾਹਿਆ ਉਹਨਾਂ ਨੂੰ ਪਤਾ ਵੀ ਹੈ ਤੇ ਜਿਹੜੇ ਵੀਰ ਭਰਾ ਨੇ ਨਹੀਂ ਵਾਹਿਆ ਉਹ ਕਮੈਂਟ ਵੀ ਕਰਨਗੇ ਵੀ ਇੱਕ ਬਰਾਬਰ ਆ ਜਾਂ ਸਾਰਾ ਕੁਛ, ਪਰ ਜਿਨ੍ਹਾਂ ਨੇ ਵਾਹਿਆ ਉਹਨਾਂ ਨੂੰ ਪਤਾ ਵੀ ਇਹਦਾ ਖਰਚਾ ਵਾਕਈ ਘੱਟ ਆ। ਨੜਿਨਵੇਂ ਮਾਡਲ ਆ ਜੀ, ਪੰਜਾਬ ਨੰਬਰ ਆ, ਰੇਟ ਇੱਕ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ, ਮਾਣ ਤਾਣ ਪੂਰਾ ਹੋਊਗਾ ਜਿੰਨਾ ਵੀ ਹੋ ਸਕਦਾ। ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ, ਪਿੰਡ ਮੱਲਣ, ਜ਼ਿਲ੍ਹਾ ਮੁਕਤਸਰ, ਤਹਿਸੀਲ ਗਿੱਦੜਬਾਹਾ, ਦੋਦਾ ਕੌਣੀ ਦੇ ਕੋਲੇ ਆ ਜੀ ਪਿੰਡ ਮੱਲਣ। ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ ਤੇ ਫੋਨ ਕਰਕੇ ਸਾਰੀ ਜਾਣਕਾਰੀ ਟਰੈਕਟਰ ਬਾਰੇ ਲੈ ਸਕਦੇ ਹੋ ਜੀ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਰਿਮਾਂ ਰੂਮਾਂ ਦਾ ਟਰੈਕਟਰ ਸਾਫ਼ ਆ ਜੀ, ਪੱਕੇ ਟਾਇਰ ਆ, ਲਿਫਟ ਪੰਪ ਦਾ ਟਰੈਕਟਰ ਓਕੇ ਆ ਜੀ, ਡੀਜ਼ਲ ਪੰਪ ਓਕੇ ਆ। ਟਰੈਕਟਰ ਵਾਹ ਕੇ ਦੇਖੋ, ਚਲਾ ਕੇ ਦੇਖੋ। ਪੰਜਾਬ ਨੰਬਰ ਆ ਜੀ, ਪੀਬੀ ਮੋਗੇ ਦਾ ਨੰਬਰ ਆ। ਪਿੱਛੋਂ ਵੀ ਤੁਹਾਨੂੰ ਕੰਡੀਸ਼ਨ ਦਿਖਾ ਦਿੰਦੇ ਟਰੈਕਟਰ ਦੀ। ਪੰਜਾਬ ਨੰਬਰ ਹੈ ਜੀ ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ, ਪਿੰਡ ਮੱਲਣ, ਜ਼ਿਲ੍ਹਾ ਮੁਕਤਸਰ। ਰੇਟ ਇੱਕ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ ਜੀ, ਮੌਕੇ ਤੇ ਮਾਣ ਤਾਣ ਹੋ ਜੂਗਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਧੰਨਵਾਦ। ਪ੍ਰੀਤ ਸੱਠ ਉਣੰਜਾ ਟਰੈਕਟਰ ਵਿਕਾਊ ਸੇਲ ਵਾਸਤੇ ਲੈ ਕੇ ਆਏ ਆ ਜੀ। ਇਹ ਟਰੈਕਟਰ ਪੰਜਾਬ ਨੰਬਰ ਆ, ਦੋ ਹਜ਼ਾਰ ਬਾਰਾਂ ਮਾਡਲ ਆ, ਮਾਰ ਕੇ ਗਿਆਰਾਂ ਦੇ ਆ, ਕਾਪੀ ਬਾਰਾਂ ਦੀ ਹੈ ਜੀ। ਡੀਜ਼ਲ ਪੰਪ ਇਹਦਾ ਨਵਾਂ ਹੋਇਆ, ਹੀਡਾਂ ਦਾ ਕੰਮ ਨਵਾਂ ਹੋਇਆ ਜੀ, ਲਿਫਟ ਪੰਪ ਦਾ ਕੰਮ ਨਵਾਂ ਹੋਇਆ, ਦੋਵੇਂ ਲਿਫਟ ਪੰਪ ਨਵੇਂ ਲੱਗੇ ਹੋਏ ਆ। ਲੁੱਕ ਦਾ ਸਮਾਨ, ਦੋਵੇਂ ਕਲੱਚ ਪਲੇਟਾਂ, ਸਾਰਾ ਸਮਾਨ ਨਵਾਂ ਪਾਇਆ ਹੋਇਆ ਜੀ। ਇੰਜਨ ਗੇਅਰ ਦਾ ਤੁਸੀਂ ਵਾਹ ਕੇ ਚਲਾ ਕੇ ਦੇਖ ਸਕਦੇ ਹੋ। ਕੰਡੀਸ਼ਨ ਤੁਸੀਂ ਵੀਡੀਓ 'ਚ ਚੰਗੀ ਤਰ੍ਹਾਂ ਚੈੱਕ ਕਰ ਲਿਓ ਭਰਾਵੋ। ਅਗਲੇ ਟਾਇਰ ਪੱਚੀ ਤੀਹ ਪੈਸੇ ਮੰਨੋ ਤੇ ਪਿਛਲੇ ਟਾਇਰ ਚਾਲੀ ਪੰਤਾਲੀ ਚਾਲੀ ਪੈਸੇ ਮੰਨੋ। ਐਮ ਆਰ ਐਫ ਕੰਪਨੀ ਦੇ ਸੋਲਾਂ ਦੇ ਟਾਇਰ ਪਿਛਲੇ ਆ ਜੀ। ਅਗਲੇ ਟਾਇਰ ਗੁੱਡੀਅਰ ਕੰਪਨੀ ਦੇ ਸੱਤ ਪੰਜਾਹ ਸੋਲਾਂ ਦੇ ਤੀਹ ਪੈਂਤੀ ਪੈਸੇ ਮੰਨੋ। ਸਾਰਾ ਟਰੈਕਟਰ ਰੀਜਨਲ ਆ, ਸ਼ੋ ਸ਼ਾ ਤੇ ਥੱਲੇ ਬਾਡੀ ਤੇ ਕਿਤੇ ਰੰਗ ਨਹੀਂ ਵੱਜਿਆ ਹੋਇਆ ਜੀ। ਵੀਡੀਓ ਨੂੰ ਧਿਆਨ ਨਾਲ ਦੇਖ ਲਿਓ ਭਰਾਵੋ, ਤਾਂ ਜੋ ਤੁਹਾਨੂੰ ਸਾਰੀ ਵੀਡੀਓ ਦੇ ਵਿੱਚ ਕੱਲੀ ਕੱਲੀ ਚੀਜ਼ ਪਤਾ ਲੱਗ ਜੇ। ਕਿਤੇ ਰੰਗ ਨਹੀਂ ਵੱਜਿਆ ਹੋਇਆ ਟਰੈਕਟਰ ਦੇ। ਕੰਡੀਸ਼ਨ ਚੈੱਕ ਕਰੋ, ਰਿਮਾਂ ਰੂਮਾਂ ਦਾ ਸਾਰਾ ਜੈਨੂਅਨ ਆ। ਪੰਜਾਬ ਨੰਬਰ ਆ, ਪੀ ਬੀ ਉੱਨੀ ਬਰਨਾਲੇ ਦਾ। ਸਾਰਾ ਕੰਮ ਵੀਰਾਂ ਨੇ ਹੱਥੀਂ ਕਰਾਇਆ ਹੋਇਆ ਜੀ।
ਇਹਦਾ ਰੀਜਨਲ ਬੰਪਰ ਹੈਗਾ ਜੀ, ਨਾਲ ਮਿਲ ਜੂਗਾ। ਇਹ ਬੰਪਰ ਵੀਰ ਲਾਹ ਲੈਣਗੇ, ਨਾਲ ਦਾ ਰੀਜਨਲ ਕੰਪਨੀ ਫਿਟਡ ਬੰਪਰ ਤੁਹਾਨੂੰ ਨਾਲ ਮਿਲ ਜੂਗਾ। ਆ ਡੌਟੀ ਦੇ ਦੋਵੇਂ ਪੰਪ ਨਵੇਂ ਲੱਗੇ ਹੋਏ ਆ ਜੀ। ਡੌਟੀ ਦੇ ਚੈੱਕ ਕਰ ਸਕਦੇ ਹੋ, ਡੌਟੀ ਦੇ ਪੰਪ ਆ ਜੀ। ਤੁਹਾਨੂੰ ਦਿਖਾ ਵੀ ਦਿੰਦੇ ਆ। ਪਚਾਸੀ ਸੌ ਦੇ ਵੀਰਾਂ ਨੇ ਪੰਪ ਲਵਾਏ ਆ। ਤੇ ਬੈਟਰੀ ਦੀ ਗੱਲ ਕਰੀਏ, ਬੈਟਰੀ ਵੀ ਤੁਹਾਨੂੰ ਦਿਖਾ ਦਿੰਦੇ ਨੇ, ਬਿਲਕੁਲ ਨਵਿਆਂ ਵਰਗੀ ਪਈ ਹੈ ਜੀ। ਚਾਰ ਸਾਲਾਂ ਦੀ ਗਾਰੰਟੀ ਵਾਲੀ ਬੈਟਰੀ ਹੈ ਭਰਾਵੋ, ਇਹ ਨਹੀਂ ਵੀ ਸਾਲ, ਡੇਢ ਸਾਲ, ਦੋ ਸਾਲ, ਅਠਤਾਲੀ ਮੰਥ ਗਾਰੰਟੀ ਹੈ ਜੀ। ਕੰਪਨੀ ਦੀ ਬੈਟਰੀ ਆ, ਲਿਵ ਫਾਸਟ। ਵੀਡੀਓ ਨੂੰ ਭਰਾਵੋ ਦੱਬ ਕੇ ਸ਼ੇਅਰ ਕਰ ਦਿਆ ਕਰੋ। ਦੇਖ ਸਕਦੇ ਹੋ ਤੁਸੀਂ, ਬੰਪਰ, ਛਤਰੀ, ਡੰਡਾ, ਫੱਟੀ ਸਾਰਾ ਸਮਾਨ ਨਾਲ ਮਿਲ ਜੂਗਾ। ਰੇਟ ਦੋ ਲੱਖ ਪਝੱਤਰ ਹਜ਼ਾਰ ਰੁਪਈਆ ਜੀ, ਮਾੜਾ ਮੋਟਾ ਮਾਣ ਤਾਣ ਮੌਕੇ ਤੇ ਕੀਤਾ ਜਾਊਗਾ। ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ ਮਾਲਕ ਵੀਰ ਦਾ ਨੰਬਰ ਹੈ ਜੀ। ਪਿੰਡ ਮੱਲਣ, ਜ਼ਿਲ੍ਹਾ ਮੁਕਤਸਰ, ਤਹਿਸੀਲ ਗਿੱਦੜਬਾਹਾ, ਦੋਦਾ ਕੌਣੀ ਦੇ ਕੋਲੇ ਪਿੰਡ ਆ ਜੀ ਮੱਲਣ। ਢਾਣੀ ਦੇ ਵਿੱਚ ਇਹ ਟਰੈਕਟਰ ਖੜਾ ਜੀ, ਕੋਠੇ ਅਮਨਗੜ੍ਹ ਵਾਲੇ। ਰੇਟ ਦੋ ਲੱਖ ਪਝੱਤਰ ਹਜ਼ਾਰ ਰੁਪਈਆ, ਮਾਣ ਤਾਣ ਮੌਕੇ ਤੇ ਕੀਤਾ ਜਾਊਗਾ। ਰਿਮਾਂ ਰੂਮਾਂ ਦਾ ਟਰੈਕਟਰ ਮਰਗਾਟਾਂ ਦਾ ਤੁਸੀਂ ਚੰਗੀ ਤਰ੍ਹਾਂ ਦੁਬਾਰਾ ਚੈੱਕ ਕਰ ਲਓ। ਟਾਇਰ ਤੁਹਾਡੇ ਸਾਹਮਣੇ ਆ ਭਰਾਵੋ। ਜਿਹੜਾ ਸਮਾਨ ਵੀਰਾਂ ਨੇ ਲਾਇਆ ਹੋਇਆ ਜਾਂ ਕੰਮ ਕਰਾਇਆ ਆ, ਤੁਹਾਨੂੰ ਦੱਸਤਾ ਹੈਗਾ। ਰੇਟ ਦੋ ਪਝੱਤਰ, ਨੰਬਰ ਪੰਜਾਬ, ਨੰਬਰ ਪੰਜਾਬ ਆ ਜੀ। ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ ਤੇ ਫੋਨ ਕਰਕੇ ਤੁਸੀਂ ਸਾਰੇ ਟਰੈਕਟਰ ਬਾਰੇ ਜਾਣਕਾਰੀ ਦੁਬਾਰਾ ਤੋਂ ਫੋਨ ਤੇ ਵੀ ਲੈ ਸਕਦੇ ਹੋ। ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ। ਤੁਹਾਨੂੰ ਟਰੈਕਟਰ ਦੀ ਆਵਾਜ਼ ਵੀ ਦਿਖਾ ਦਿੰਦੇ ਆ, ਚਲਾ ਕੇ ਆਪਾਂ ਸੁਣਾ ਦਿੰਦੇ ਆ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਜੀ ਸਾਰੇ ਗਰੁੱਪਾਂ ਦੇ ਵਿੱਚ। ਤੁਸੀਂ ਵੀ ਸਾਡੇ ਪੇਜ ਤੇ ਕੋਈ ਵੀ ਐਡ ਕਰਵਾ ਸਕਦੇ ਹੋ ਵੀਡੀਓ ਭੇਜ ਕੇ, ਤਿੰਨ ਚਾਰ ਮਿੰਟ ਦੀ ਸਾਰੀ ਜਾਣਕਾਰੀ।